ਬਿਹਾਰ ਤੋਂ ਵੀ ਇੱਕ ਬੱਚਾ ਮਿਲਿਆ ਔਰ ਉਹਨੇ ਕਿਹਾ ਕਿ ਇੱਥੇ ਟ੍ਰੇਨਿੰਗ ਛੇਤੀ ਹੋ ਜਾਂਦੀ ਹੈ, ਇੱਥੇ ਫੈਸਿਲਿਟੀਆਂ ਅੱਛੀਆਂ ਨੇ। ਹਿਮਾਚਲ ਤੋਂ ਬੱਚੇ ਇੱਥੇ ਪੜ੍ਹਦੇ ਨੇ, ਰਾਜਸਥਾਨ ਤੋਂ, ਜਿਸ ਤਰ੍ਹਾਂ ਦੱਸਿਆ ਗਿਆ ਕਿ ਰਾਜਸਥਾਨ ਤੋਂ ਵੀ ਸਟੂਡੈਂਟ ਇੱਥੇ ਆਉਂਦੇ ਨੇ, ਕਿਉਂਕਿ ਇਹ ਨਾਮੀ ਕਲੱਬ ਹੈ। ਪਹਿਲਾਂ ਥੋੜ੍ਹਾ ਜਿਹਾ ਇਗਨੋਰ ਕਰਤਾ ਸੀ ਪੁਰਾਣੀਆਂ ਸਰਕਾਰਾਂ ਨੇ। ਕੱਲ੍ਹ ਮੈਂ ਮਿੰਨੀ ਬੱਸਾਂ ਦੇ ਪਰਮਿਟ ਦੇ ਰਿਹਾ ਸੀ, ਅੱਜ ਜਹਾਜ਼ਾਂ ਦੇ ਪਰਮਿਟ ਵਾਲਿਆਂ ਨਾਲ ਗੱਲ ਕਰ ਰਹੇ ਹਾਂ। ਸੋ ਸਾਡਾ ਜਿਹੜਾ ਸਰਕਾਰ ਦੀ ਜਿਹੜੀ ਸੋਚ ਹੈ, ਉਹ ਇਹ ਹੈ ਕਿ ਅਸੀਂ ਜੌਬ ਸੀਕਰਸ ਨਹੀਂ, ਜੌਬ ਪ੍ਰੋਵਾਈਡਰਸ ਬਣਾਉਣਾ ਚਾਹੁੰਦੇ ਹਾਂ ਸਾਡੇ ਸਟੂਡੈਂਟਸ ਨੂੰ, ਸਾਡੇ ਨੌਜਵਾਨ ਮੁੰਡੇ ਕੁੜੀਆਂ ਨੂੰ। ਸਾਡੇ ਕੋਲ ਇੱਥੇ ਪ੍ਰਾਈਵੇਟ ਵਾਸਤੇ ਵੀ ਆਫਰ ਆਈ ਸੀਗੀ, ਉਹ ਕਹਿੰਦੇ ਸਾਨੂੰ ਪ੍ਰਾਈਵੇਟ ਵਾਸਤੇ ਸਾਨੂੰ ਇੱਥੇ ਦੇ ਦਿਓ। ਅਸੀਂ ਕਿਹਾ ਵੀ ਤੁਸੀਂ ਜਿਹੜਾ ਫੀਸਾਂ ਵੱਧ ਰੱਖਣੀਆਂ ਨੇ, ਤੁਹਾਡੇ ਕੋਲ ਪੈਸਾ ਜ਼ਿਆਦਾ ਹੈ, ਤੁਸੀਂ ਸਾਡੇ ਇੰਸਟ੍ਰਕਟਰਾਂ ਨੂੰ ਪੈਸੇ ਵੱਧ ਦੇ ਕੇ ਤੁਸੀਂ ਤਾਂ ਸਾਡੇ ਸਾਰੇ ਪੱਟ ਕੇ ਲੈ ਜਾਓਗੇ ਤੁਸੀਂ ਸਾਡੇ। ਅਸੀਂ ਕਿਹਾ ਵੀ ਸਾਡਾ ਸਰਕਾਰੀ ਤੁਸੀਂ ਖਤਮ ਹੀ ਕਰ ਦੋਗੇ, ਹੈ ਨਾ, ਹੌਲੀ ਹੌਲੀ ਤੁਸੀਂ ਸਾਨੂੰ ਗ੍ਰੈਬ ਕਰ ਲਓਗੇ। ਤਾਂ ਅਸੀਂ ਕਿਹਾ ਵੀ ਨਹੀਂ, ਅਸੀਂ ਆਪਦੇ ਵਾਲੇ ਨੂੰ ਹੀ ਠੀਕ ਕਰ ਲਾਂਗੇ, ਅਸੀਂ ਇਹਦੇ ਵਿੱਚ ਹੀ ਹੋਰ ਪੈਸੇ ਲਾ ਦਾਂਗੇ, ਅਸੀਂ ਆਪਣੇ ਇੰਸਟ੍ਰਕਟਰ ਨੂੰ ਹੋਰ ਜ਼ਿਆਦਾ ਫੈਸਿਲਿਟੀਆਂ ਦੇ ਦਾਂਗੇ, ਪਰ ਅਸੀਂ ਰੱਖਣਾ ਇਹਨੂੰ ਜਿਹੜਾ ਪੰਜਾਬ ਸਰਕਾਰ ਦੇ ਕੰਟਰੋਲ 'ਚ ਹੀ ਹੈ, ਤਾਂ ਕਿ ਆਮ ਘਰਾਂ ਦੇ ਬੱਚਿਆਂ ਨੂੰ ਮੌਕਾ ਮਿਲਦਾ ਰਹੇ।